ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਔਰ Bollywood ਦਬੰਗ Salman Khan। Salman Khan ਇਸ ਸਾਲ ਮਤਲਬ ਕਿ 2024 ਦੇ ਵਿੱਚ ਕੋਈ ਵੀ ਫਿਲਮ ਨਹੀਂ ਕਰ ਰਹੇ, ਇੱਕ ਸਾਲ ਦਾ ਬ੍ਰੇਕ ਲਿਆ ਹੋਇਆ ਹੈ। ਤੇ ਉਸ ਤੋਂ ਪਹਿਲਾਂ ਜੇ ਗੱਲ ਕਰੀਏ Salman Khan ਦੀਆਂ ਤਕਰੀਬਨ ਜਿੰਨੀਆਂ ਵੀ ਫਿਲਮਾਂ ਆਈਆਂ ਸਨ ਉਹ ਫਲॉਪ ਗਈਆਂ ਸਨ, ਕੋਈ ਵੀ ਫਿਲਮ ਹਿੱਟ ਨਹੀਂ ਹੋਈ, ਕੋਈ ਵੀ ਫਿਲਮ ਦਰਸ਼ਕਾਂ ਨੇ ਪਸੰਦ ਨਹੀਂ ਕੀਤੀ। ਤੇ ਇੱਕ ਸਾਲ ਦੇ ਬ੍ਰੇਕ ਤੋਂ ਬਾਅਦ ਫਿਰ ਇੱਕ ਵੱਡੀ ਫਿਲਮ ਦੇ ਵਿੱਚ ਉਹ ਨਜ਼ਰ ਆਉਣ ਵਾਲੇ ਨੇ। ਫਿਲਮ ਦਾ ਨਾਮ ਹੈ ਸਿਕੰਦਰ। ਸੋ ਇਸ ਫਿਲਮ ਦੇ ਵਿੱਚ ਕਿਤੇ ਨਾ ਕਿਤੇ Salman Khan ਨੇ ਸਾਊਥ ਦੇ ਡਾਇਰੈਕਟਰ, ਸਾਊਥ ਦੇ actors ਦਾ, ਸਾਊਥ ਦੇ ਹੋਰ ਜਿਹੜੇ ਕਲਾਕਾਰ ਉਹਨਾਂ ਦਾ ਸਹਾਰਾ ਲਿਆ ਹੈ। ਹੋ ਸਕਦਾ ਕਿ ਜਿੱਦਾਂ ਵਾਂਟਡ ਚੱਲੀ ਸੀਗੀ ਤਾਂ ਉਹ ਵੀ ਇੱਕ ਸਾਊਥ ਦੇ ਡਾਇਰੈਕਟਰ ਨੇ ਹੀ ਡਾਇਰੈਕਟ ਕੀਤੀ ਸੀ ਫਿਲਮ। ਤੇ ਉਸ ਤੋਂ ਬਾਅਦ ਹੁਣ ਕਾਫੀ ਸਮੇਂ ਬਾਅਦ ਫਿਰ ਇੱਕ ਵਾਰ ਮੈਨੂੰ ਲੱਗਦਾ ਕਿ Salman Khan ਜੋ ਨੇ ਉਹ ਇੱਕ ਵਾਰ ਫਿਰ ਸਾਊਥ ਦੇ ਜੋ ਡਾਇਰੈਕਟਰ ਨੇ ਔਰ ਸਾਊਥ ਦੇ ਜੋ ਕਲਾਕਾਰ ਨੇ ਉਹਨਾਂ ਦਾ ਸਹਾਰਾ ਲੈਣ ਲੱਗੇ ਨੇ ਤੇ ਇੱਕ ਸਾਲ ਦਾ ਬ੍ਰੇਕ ਦਿੱਤਾ ਹੈ। ਸੋ ਸਿਕੰਦਰ ਫਿਲਮ 2025 ਦੇ ਵਿੱਚ ਰਿਲੀਜ਼ ਹੋਣ ਵਾਲੀ ਤੇ ਇਸ ਫਿਲਮ ਦੇ ਵਿੱਚ ਕਟੱਪਾ ਜਾਣੀ ਕਿ ਸੱਤਿਆ ਰਾਜ ਦਾ ਜਿਹੜੀ ਕਿ ਇੱਕ Entry ਹੋਣ ਵਾਲੀ ਹੈ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿਰਮਾਤਾ ਸਾਜਿਦ ਨਾਡੀਆਡਵਾਲਾ ਸੁਪਰਸਟਾਰ Salman Khan ਦੇ ਨਿਰਦੇਸ਼ਕ AR Sathyaraj ਉਰਫ ਕਟੱਪਾ ਦੀ ਮੁਰੂਗਾਡਾਸ ਦੀ ਟੀਮ ਦੇ ਵਿੱਚ ਸ਼ਾਮਲ ਹੋ ਗਿਆ ਹੈ। ਹੁਣ ਸਿਕੰਦਰ ਦੇ ਪ੍ਰੋਜੈਕਟ ਦਾ ਰੋਮਾਂਚਕ ਜਿਹੜਾ ਹੋਰ ਵੱਧ ਗਿਆ। ਅਦਾਕਾਰ ਨੇ ਹਾਲ ਹੀ ਦੇ ਵਿੱਚ ਪ੍ਰਤੀਕ ਬੱਬਰ ਨਾਲ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਸੱਤਿਆਰਾਜ ਨੇ ਕਈ ਫਿਲਮਾਂ ਦੇ ਵਿੱਚ ਵੱਖ-ਵੱਖ ਭੂਮਿਕਾ ਨਿਭਾਈਆਂ ਹਨ ਤੇ ਸਿਕੰਦਰ ਵਿੱਚ ਉਹ Salman Khan ਤੇ ਹੋਰ ਸਿਤਾਰਿਆਂ ਦੇ ਨਾਲ ਨਾਡੀਆਡਵਾਲਾ ਗ੍ਰੈਂਡਸਨ ਦੁਆਰਾ ਨਿਰਮਿਤ ਸਿਕੰਦਰ ਦਾ ਨਿਰਦੇਸ਼ਨ AR Murugadoss ਕਰ ਰਹੇ ਨੇ। ਸੋ ਇਸ ਫਿਲਮ ਦਾ ਜਿਹੜਾ ਰੋਮਾਂਚ ਹੈ ਹੋਰ ਵੱਧ ਚੁੱਕਾ ਹੈ। ਕਟੱਪਾ ਜਾਣੀ ਕਿ ਸੱਤਿਆਰਾਜ ਨੂੰ ਅਸੀਂ ਕਈ ਸਾਊਥ ਦੀਆਂ ਫਿਲਮਾਂ ਦੇ ਵਿੱਚ ਦੇਖਿਆ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਇੰਡੀਅਨ ਆਡੀਅੰਸ ਹੈ, ਜੋ Bollywood ਦੀ ਆਡੀਅੰਸ ਹੈ, ਉਹਨਾਂ ਦੀ ਜਿਹੜੀ ਪਛਾਣ ਇੱਕ ਬਣੀ ਸੀਗੀ ਉਹ ਬਾਹੂਬਲੀ ਤੋਂ ਬਣੀ ਸੀ। ਸੋ ਉਹ Salman Khan ਦੇ ਨਾਲ ਨਜ਼ਰ ਆਉਣ ਵਾਲੇ ਨੇ ਤੇ ਫਿਲਮ ਦਾ ਰੋਮਾਂਚ ਹੋਰ ਵੱਧ ਗਿਆ। ਦੇਖਣ ਵਾਲਾ ਹੋਵੇਗਾ ਕਿ ਉਹਨਾਂ ਦਾ ਕਰੈਕਟਰ ਜਾਂ ਫਿਰ ਵਿਲਨ ਦਾ ਜਾਂ ਫਿਰ ਸਪੋਰਟਿੰਗ ਕਰੈਕਟਰ ਜਾਂ ਫਿਰ Salman Khan ਦੇ ਨਾਲ ਨਜ਼ਰ ਆਉਣ ਵਾਲੇ ਨੇ। ਸੋ ਇਹ ਫਿਲਮ ਦੇ ਬਾਅਦ ਹੀ ਪਤਾ ਚੱਲੇਗਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਔਰ Bollywood ਦਬੰਗ Salman Khan। Salman Khan ਇਸ ਸਾਲ ਮਤਲਬ ਕਿ 2024 ਦੇ ਵਿੱਚ ਕੋਈ ਵੀ ਫਿਲਮ ਨਹੀਂ ਕਰ ਰਹੇ, ਇੱਕ ਸਾਲ ਦਾ ਬ੍ਰੇਕ ਲਿਆ ਹੋਇਆ ਹੈ। ਤੇ ਉਸ ਤੋਂ ਪਹਿਲਾਂ ਜੇ ਗੱਲ ਕਰੀਏ Salman Khan ਦੀਆਂ ਤਕਰੀਬਨ ਜਿੰਨੀਆਂ ਵੀ ਫਿਲਮਾਂ ਆਈਆਂ ਸਨ ਉਹ ਫਲॉਪ ਗਈਆਂ ਸਨ, ਕੋਈ ਵੀ ਫਿਲਮ ਹਿੱਟ ਨਹੀਂ ਹੋਈ, ਕੋਈ ਵੀ ਫਿਲਮ ਦਰਸ਼ਕਾਂ ਨੇ ਪਸੰਦ ਨਹੀਂ ਕੀਤੀ। ਤੇ ਇੱਕ ਸਾਲ ਦੇ ਬ੍ਰੇਕ ਤੋਂ ਬਾਅਦ ਫਿਰ ਇੱਕ ਵੱਡੀ ਫਿਲਮ ਦੇ ਵਿੱਚ ਉਹ ਨਜ਼ਰ ਆਉਣ ਵਾਲੇ ਨੇ। ਫਿਲਮ ਦਾ ਨਾਮ ਹੈ ਸਿਕੰਦਰ। ਸੋ ਇਸ ਫਿਲਮ ਦੇ ਵਿੱਚ ਕਿਤੇ ਨਾ ਕਿਤੇ Salman Khan ਨੇ ਸਾਊਥ ਦੇ ਡਾਇਰੈਕਟਰ, ਸਾਊਥ ਦੇ actors ਦਾ, ਸਾਊਥ ਦੇ ਹੋਰ ਜਿਹੜੇ ਕਲਾਕਾਰ ਉਹਨਾਂ ਦਾ ਸਹਾਰਾ ਲਿਆ ਹੈ। ਹੋ ਸਕਦਾ ਕਿ ਜਿੱਦਾਂ ਵਾਂਟਡ ਚੱਲੀ ਸੀਗੀ ਤਾਂ ਉਹ ਵੀ ਇੱਕ ਸਾਊਥ ਦੇ ਡਾਇਰੈਕਟਰ ਨੇ ਹੀ ਡਾਇਰੈਕਟ ਕੀਤੀ ਸੀ ਫਿਲਮ। ਤੇ ਉਸ ਤੋਂ ਬਾਅਦ ਹੁਣ ਕਾਫੀ ਸਮੇਂ ਬਾਅਦ ਫਿਰ ਇੱਕ ਵਾਰ ਮੈਨੂੰ ਲੱਗਦਾ ਕਿ Salman Khan ਜੋ ਨੇ ਉਹ ਇੱਕ ਵਾਰ ਫਿਰ ਸਾਊਥ ਦੇ ਜੋ ਡਾਇਰੈਕਟਰ ਨੇ ਔਰ ਸਾਊਥ ਦੇ ਜੋ ਕਲਾਕਾਰ ਨੇ ਉਹਨਾਂ ਦਾ ਸਹਾਰਾ ਲੈਣ ਲੱਗੇ ਨੇ ਤੇ ਇੱਕ ਸਾਲ ਦਾ ਬ੍ਰੇਕ ਦਿੱਤਾ ਹੈ। ਸੋ ਸਿਕੰਦਰ ਫਿਲਮ 2025 ਦੇ ਵਿੱਚ ਰਿਲੀਜ਼ ਹੋਣ ਵਾਲੀ ਤੇ ਇਸ ਫਿਲਮ ਦੇ ਵਿੱਚ ਕਟੱਪਾ ਜਾਣੀ ਕਿ ਸੱਤਿਆ ਰਾਜ ਦਾ ਜਿਹੜੀ ਕਿ ਇੱਕ Entry ਹੋਣ ਵਾਲੀ ਹੈ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿਰਮਾਤਾ ਸਾਜਿਦ ਨਾਡੀਆਡਵਾਲਾ ਸੁਪਰਸਟਾਰ Salman Khan ਦੇ ਨਿਰਦੇਸ਼ਕ AR Sathyaraj ਉਰਫ ਕਟੱਪਾ ਦੀ ਮੁਰੂਗਾਡਾਸ ਦੀ ਟੀਮ ਦੇ ਵਿੱਚ ਸ਼ਾਮਲ ਹੋ ਗਿਆ ਹੈ। ਹੁਣ ਸਿਕੰਦਰ ਦੇ ਪ੍ਰੋਜੈਕਟ ਦਾ ਰੋਮਾਂਚਕ ਜਿਹੜਾ ਹੋਰ ਵੱਧ ਗਿਆ। ਅਦਾਕਾਰ ਨੇ ਹਾਲ ਹੀ ਦੇ ਵਿੱਚ ਪ੍ਰਤੀਕ ਬੱਬਰ ਨਾਲ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਸੱਤਿਆਰਾਜ ਨੇ ਕਈ ਫਿਲਮਾਂ ਦੇ ਵਿੱਚ ਵੱਖ-ਵੱਖ ਭੂਮਿਕਾ ਨਿਭਾਈਆਂ ਹਨ ਤੇ ਸਿਕੰਦਰ ਵਿੱਚ ਉਹ Salman Khan ਤੇ ਹੋਰ ਸਿਤਾਰਿਆਂ ਦੇ ਨਾਲ ਨਾਡੀਆਡਵਾਲਾ ਗ੍ਰੈਂਡਸਨ ਦੁਆਰਾ ਨਿਰਮਿਤ ਸਿਕੰਦਰ ਦਾ ਨਿਰਦੇਸ਼ਨ AR Murugadoss ਕਰ ਰਹੇ ਨੇ। ਸੋ ਇਸ ਫਿਲਮ ਦਾ ਜਿਹੜਾ ਰੋਮਾਂਚ ਹੈ ਹੋਰ ਵੱਧ ਚੁੱਕਾ ਹੈ। ਕਟੱਪਾ ਜਾਣੀ ਕਿ ਸੱਤਿਆਰਾਜ ਨੂੰ ਅਸੀਂ ਕਈ ਸਾਊਥ ਦੀਆਂ ਫਿਲਮਾਂ ਦੇ ਵਿੱਚ ਦੇਖਿਆ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਇੰਡੀਅਨ ਆਡੀਅੰਸ ਹੈ, ਜੋ Bollywood ਦੀ ਆਡੀਅੰਸ ਹੈ, ਉਹਨਾਂ ਦੀ ਜਿਹੜੀ ਪਛਾਣ ਇੱਕ ਬਣੀ ਸੀਗੀ ਉਹ ਬਾਹੂਬਲੀ ਤੋਂ ਬਣੀ ਸੀ। ਸੋ ਉਹ Salman Khan ਦੇ ਨਾਲ ਨਜ਼ਰ ਆਉਣ ਵਾਲੇ ਨੇ ਤੇ ਫਿਲਮ ਦਾ ਰੋਮਾਂਚ ਹੋਰ ਵੱਧ ਗਿਆ। ਦੇਖਣ ਵਾਲਾ ਹੋਵੇਗਾ ਕਿ ਉਹਨਾਂ ਦਾ ਕਰੈਕਟਰ ਜਾਂ ਫਿਰ ਵਿਲਨ ਦਾ ਜਾਂ ਫਿਰ ਸਪੋਰਟਿੰਗ ਕਰੈਕਟਰ ਜਾਂ ਫਿਰ Salman Khan ਦੇ ਨਾਲ ਨਜ਼ਰ ਆਉਣ ਵਾਲੇ ਨੇ। ਸੋ ਇਹ ਫਿਲਮ ਦੇ ਬਾਅਦ ਹੀ ਪਤਾ ਚੱਲੇਗਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।